ਵਿਗਿਆਨ ਵਿਦਿਆਲਾ, ਗੁਰਮੁਖ ਬ੍ਰਹਮ ਗਿਆਨ ਵਿਦਿਆਲਾ। ਇਹ ਜੀ ਆਪਣਾ ਲਾਈਵ ਹੋਣ ਦਾ ਮਕਸਦ ਇਹੀ ਹੁੰਦਾ ਵੀ ਸਿੱਧੀ ਗੱਲ ਬੰਦਾ ਕਰ ਸਕਦਾ, ਜਿਵੇਂ ਵਿਚੋਲਾ ਵਿੱਚੋਂ ਬਾਹਰ ਕੱਢ ਦੇਣਾ ਨਾ ਜੀ, ਡਾਇਰੈਕਟ ਗੱਲ ਹੋ ਜਾਂਦੀ ਆ। ਕਈ ਇੱਕ ਦੂਜੇ ਦੇ ਉੱਤੇ ਨਾਂ ਦੇ ਉੱਤੇ ਜਾਂ ਇੱਕ ਦੂਜੇ ਦੀਆਂ ਗੱਲਾਂ ਸੁਣ ਕੇ ਮੇਰੇ ਵਰਗੇ YouTube 'ਤੇ ਪਾਈ ਜਾਂਦੇ ਨੇ। ਜਿਹੜਾ YouTube ਆ ਜਾਂ ਨੈੱਟ ਆ, ਉਹ ਇੱਕ ਜੀ ਸਾਫ਼ ਸੁਥਰੀ ਚੀਜ਼ ਆ। ਉਹਦੇ ਪਾਣੀ ਦੇ ਵਿੱਚ ਜਿਹੋ ਜਿਹਾ ਪਾਉਂਗੇ ਉਹੋ ਜਿਹਾ ਬਣ ਜਾਣਾ। ਨੈੱਟ ਆ ਜਿਹੜਾ, ਇੱਕ ਵੀ ਬੋਲੀ ਬੋਲ ਕੇ ਉਹਦਾ ਦੂਜੇ ਅਰਥ ਸ਼ਬਦ ਢਾਹ ਭੰਨ ਕੀਤਾ ਜਾਂਦਾ। ਦੇਖਿਆ ਪਾਕਿਸਤਾਨ ਵਾਲਿਆਂ ਦਾ ਆਪਣੇ ਹਿੰਦੁਸਤਾਨੀ ਪੰਜਾਬੀ ਕਰੀ ਜਾਂਦੇ ਨੇ, ਇਹਨਾਂ ਦਾ ਕੋਈ ਹੋਰ ਕਰੀ ਜਾਂਦਾ। ਇਹ ਨਕਲ ਹੁੰਦੀ ਆ ਜੀ, ਕਈਆਂ ਦੀ ਨਕਲ ਵੀ ਵਧੀਆ ਹੁੰਦੀ ਆ, ਇਹ ਨਹੀਂ ਗੱਲ ਕਹਿੰਦੇ ਆਪਾਂ। ਕਿਸੇ ਉੱਤੇ ਟਿੱਪਣੀ ਕਰਨੀ, ਆਪਣੇ ਆਪ ਨੂੰ ਵਧੀਆ ਸਬੂਤ ਦੇਣਾ ਵਧੀਆ ਗੱਲ ਨਹੀਂ। ਚਲੋ ਠੀਕ ਆ, ਆਪੋ ਆਪਣਾ ਕਰਮਾਂ ਧੰਦੇ ਲਾਏ ਹੋਏ ਨੇ ਦੁਨੀਆ, ਸਾਰਾ ਧੰਦੇ ਹੀ ਲਾਇਆ ਹੋਇਆ ਮਹਾਰਾਜ ਜੀ ਨੇ। ਕੋਈ ਰੋਟੀ ਦਾ ਜੁਗਾੜ ਕਹਿ ਲਓ, ਕੋਈ ਆਪਣੇ ਗੁਰੂ ਦਾ ਨਾਮ ਕਮਾਉਣ ਦਾ ਨਾਮ ਕਹਿ ਲਓ, ਕੁਛ ਵੀ ਆ, ਉਹ ਮਕਸਦ ਅਲੱਗ-ਅਲੱਗ ਹੁੰਦਾ ਹਰ ਇੱਕ ਇਨਸਾਨ ਦਾ ਜੀ। ਅੱਜ ਆਪਾਂ ਗ੍ਰਹਿ ਤੱਤ ਨਕਸ਼ਤਰ ਨੇ ਜਿਹੜੇ, ਉਹਦੇ ਉੱਤੇ ਗੱਲ ਨਹੀਂ ਕਰਨੀ। ਇੱਕ ਜਿਹੜਾ ਸਮ ਮਤਲਬ ਜਿਹੜਾ ਸਮਾਂ ਚੱਲ ਰਿਹਾ ਤੇ ਉਹਦੇ ਵਿੱਚ ਕਿਸੇ ਦੀ ਛੇੜਛਾੜ ਨਹੀਂ ਕਰਨੀ ਕਿਸੇ ਇਨਸਾਨ ਦੀ, ਧਰਮ ਦੀ ਤਾਂ ਬਹੁਤ ਵੱਡੀ ਗੱਲ ਹੁੰਦੀ ਆ। ਕਿਸੇ ਭਰਾ ਦੇ ਵਿਰੁੱਧ ਲੜਨਾ, ਉਹਦਾ ਕੋਈ ਜਰੀਆ ਹੁੰਦਾ, ਕਿਸੇ ਦਾ ਛੋਟਾ ਹੁੰਦਾ, ਕਿਸੇ ਦਾ ਬੜਾ ਹੁੰਦਾ, ਕਿਸੇ ਦੀ ਧੌਂਸ ਹੁੰਦੀ ਆ, ਕਿਸੇ ਦਾ ਪਿਆਰ ਹੁੰਦਾ। ਤੇ ਇਹ ਸ਼ਮਸ਼ਾਨ ਘਾਟ ਆ ਜੀ ਪਿੰਡ ਲੌੜੀ ਕਲਾਂ ਦਾ, ਠੀਕ ਆ ਜੀ। ਇਹ ਦਰਸ਼ਨ ਕਰ ਲਓ। ਇਹ ਧਰਤੀ ਆ ਕਿੰਨੀ ਸਾਫ਼ ਆ ਜੀ ਇਹ। ਹਾਂਜੀ, ਪਹਿਲਾਂ ਗੱਲਾਂ ਬਾਤਾਂ ਹੋਈਆਂ ਸਾਡੀਆਂ, ਉਹ ਪਰੇ ਸ਼ੈੱਡ ਆ, ਆ ਆਸਰਮ ਆ ਜਿਹੜਾ ਇਨਸਾਨ ਦਾ, ਇਹ ਸ਼ੈੱਡ ਆ ਜੀ, ਜ਼ੂਮ ਕਰਕੇ ਦੇਖ ਸਕਦੇ ਹੋ। ਇਹ ਇੱਦਾਂ ਵਧੀਆ ਬਣਾਈ ਹੋਈ ਆ ਜੀ। ਕਹਿਣ ਦਾ ਮਤਲਬ ਸਾਫ਼ ਸਫਾਈ ਆ ਜਿਹੜੀ, ਉਹ ਮਨ ਦੀ ਖੁਰਾਕ ਆ। ਮਹਾਲਕਸ਼ਮੀ ਆ ਝਾੜੂ ਵਾਲੀ। ਤੇ ਇੱਦਾਂ ਨੇ ਗੱਲਾਂ ਜੀ। ਕਈ ਕਹਿੰਦੇ ਜੇ ਮੜੀਆਂ ਸਾਫ਼ ਕਰ ਦਿਓ ਫਿਰ ਬੰਦੇ ਮਰਦੇ ਨੇ। ਮੈਂ ਆਪਣੇ ਪ੍ਰੈਕਟੀਕਲ 'ਚ ਸੁਣਿਆ, ਆਪਾਂ ਇੱਦਾਂ ਨਹੀਂ ਵੀ ਉਹ ਸੁਣੀ ਵੀ ਲਾਤੀ, ਉਹਦੇ ਨਾਲ ਫੁੱਲ ਬੂਟੇ ਲਾਤੇ ਜੀ। ਚਲੋ ਵਧੀਆ ਗੱਲ ਆ ਕੋਈ ਲਾਉਂਦਾ, ਪਰ ਸੁਣੋ ਸਾਰਿਆਂ ਦੀ, ਕਰੋ ਮਰਜ਼ੀ।
YouTube ਤੇ ਮੇਰੇ ਵਰਗੇ ਬਹੁਤ ਥੱਲੇ ਤੋਂ ਥੱਲੇ ਪਏ ਨੇ, ਉੱਤੇ ਤੋਂ ਉੱਤੇ ਵੱਧ ਪਏ ਨੇ ਜਿਹੜੇ ਬੋਲਦੇ ਨਹੀਂ। ਇਨਸਾਨੀਅਤ ਇੱਕ ਸਾਫ਼ ਆ ਜੀ, ਐ ਨਹੀਂ ਵੀ ਬਾਹਰੋਂ ਸ਼ਿੰਗਾਰ ਕੇ ਰਹੋ। ਬਾਹਰੋਂ ਤਾਂ ਆਪਾਂ ਨੇ ਧਰਤੀ ਮਾਤਾ ਜਾਂ ਆਪਾਂ ਨੇ ਉਹ ਸ਼ਿੰਗਾਰਨਾ ਵੀ ਜਿਹੜਾ ਆਪਾਂ ਨੂੰ ਵਧੀਆ ਲੱਗੇ। ਆਪਣੇ ਆਪ ਨੂੰ ਸ਼ਿੰਗਾਰਨਾ, ਆਪਣੇ ਆਪ ਨੂੰ ਸੁਧਾਰਨਾ ਇੱਕ ਬਹੁਤ ਵੱਡੀ ਤੱਤ ਆ ਜੀ। ਇਹਦੇ ਵਿੱਚ ਗ੍ਰਹਿ ਨਹੀਂ ਹੈਗੇ, ਉਹ ਸਾਈਡ ਆ, ਸਾਈਡ ਬਿਜ਼ਨਸ ਆ। ਕਿਵੇਂ ਆ ਉਹ ਕਿ ਤੁਸੀਂ ਗ੍ਰਹਿ ਤੱਤਾਂ ਨੂੰ ਆਪਣੇ ਮਨ ਨੂੰ ਕਦੇ ਵਿਹਲੇ ਬੈਠ ਕੇ ਸੋਚ ਸਕਦੇ ਹੋ ਕਿ ਇਹ ਸੱਚ ਆ। ਮੇਰੇ 'ਚ ਵੀ ਸੀਗਾ, ਮੈਂ ਵੀ ਗੁਰਮੁਖ ਸਿੰਘ ਆ, ਮੇਰੇ ਕੋਲ ਹੋਰ ਇੱਕ ਦੋ ਬੰਦੇ ਬੈਠੇ ਨੇ ਉਰੇ। ਉਹ ਉਹਦਾ ਨਾਮ ਗੁਰਮੁਖ ਸਿੰਘ ਆ, ਹੈ ਉਹ ਮਤਲਬ ਇੱਦਾਂ ਹੀ ਆ। ਕਹਿੰਦਾ ਬਾਬਾ ਮੈਂ ਅੰਮ੍ਰਿਤ ਨਹੀਂ ਛਕਿਆ। ਮੈਂ ਕਿਹਾ ਵੀ ਜਿਹੜਾ ਅੰਮ੍ਰਿਤ ਬਣਾਇਆ ਸੀ, ਹੁਣੇ ਗੱਲ ਹੋਈ ਆ ਵੀ ਉਹ ਖੂਨ ਦਾ ਬਾਟਾ ਭਰਿਆ ਹੋਇਆ ਸੀ ਦਸਵੇਂ ਪਾਤਸ਼ਾਹ ਕੋਲ, ਪੰਜ ਤੱਤ ਵੱਢੇ ਸੀ। ਮਾਤਾ ਜੀਤੋ ਆ ਗਈ ਉੱਥੇ, ਉਹਨਾਂ ਨੂੰ ਅਕਾਲ ਪੁਰਖ ਹੀ ਕਹਿਣਾ, ਇੱਕ ਉਦਾਹਰਨ ਆ ਵੀ ਇਨਸਾਨ ਦੀ। ਪਤਨੀ ਨੂੰ ਪਤਾ ਹੁੰਦਾ ਵੀ ਮੇਰਾ ਪਤੀ ਕੀ ਕਰਦਾ, ਪਤਨੀ ਦਾ ਵੀ ਪਤੀ ਨੂੰ ਪਤਾ ਹੁੰਦਾ। ਉਹ ਮਾਤਾ ਜੀਤੋ ਆ ਗਈ ਉੱਥੇ, ਜਗਤ ਜਨਨੀ ਸੀ। ਉਹ ਕਹਿੰਦੀ ਪਾਤਸ਼ਾਹ ਉਹ ਵੀ ਇਹ ਖੂਨ ਆ ਇਹਦੇ ਵਿੱਚ, ਕਿਹੜੀ ਭਾਸ਼ਾ 'ਚ ਉਹ ਬੋਲੇ ਵੀ ਇਹ ਖੂਨ ਪੀ ਕੇ ਤਾਂ ਸਿੱਖ ਜਿਹੜਾ ਵੀ ਇਹਨੇ ਵੱਢੀ ਜਾਣਾ, ਇਹਨੇ ਰੁਕਣਾ ਨਹੀਂ। ਜਿਵੇਂ ਸਿਆਣੇ ਸੀ, ਮਾਤਾ ਨੂੰ ਕਹਿੰਦੇ, ਕਹਿੰਦੇ ਦੱਸੋ, ਜਿਵੇਂ ਆਪਾਂ ਕਹਿੰਦੇ ਹਾਂ ਭਾਈ ਇਹਦਾ ਹੱਲ ਕਰੋ। ਉਹ ਗਰਮੀ 'ਚ ਮਹਾਰਾਜ ਨੇ ਬਣਾ ਤਾ, ਪੰਜ ਤੱਤ ਵੱਢੇ ਆਪਣੇ, ਨੌ ਸਾਲ ਦੇ ਪਿਤਾ ਦਿੱਤੇ, ਸਾਹਿਬਜ਼ਾਦੇ ਦਿੱਤੇ, ਆਪਣਾ ਆਪ ਦਿੱਤਾ, ਮਾਤਾ ਗੁਜਰੀ। ਇਹ ਨਹੀਂ ਵੀ ਸਿਰ ਢੱਕ ਕੇ, ਸਿਰ ਇੱਕ ਢੱਕਣਾ ਅਦਬ ਆ ਵੀ ਤੂੰ ਰਿਹਾ ਨਹੀਂ ਜਾਂਦਾ, ਮੈਂ ਤਾਂ ਸਿੱਖੀ 'ਚ ਆਇਆ, ਇਸ ਕੰਮ ਹੀ ਕਰਨ ਲੱਗਿਆ। ਭਲਾਈ ਦਾ ਕੰਮ ਆ ਜੀ। ਉਹ ਬੈਠ ਕੇ ਵੀ ਕਰ ਸਕਦਾ, ਦਿਮਾਗ ਨਾਲ ਕਰ ਸਕਦਾ, ਕੋਈ ਬਲ ਨਾਲ ਕਰ ਸਕਦਾ, ਸੇਵਾ ਭਾਵਨਾ। ਇਹ ਆਪਾਂ ਤਾਂ ਪਾਉਂਦੇ ਹਾਂ ਵੀ ਆਪਾਂ ਨੇ ਸਿੱਖੀਆਂ ਨੇ ਕਿ ਦੁਨੀਆ 'ਚ ਰੱਖ ਕੇ ਜਾਈਏ, ਨਾਲ ਨਾ ਲੈ ਕੇ ਮਰੀਏ, ਹੈ ਨਾ ਜੀ। ਜਿਹਦਾ ਨਾਂ ਸਿੰਘ ਆ, ਉਹਦੇ ਅੰਦਰ ਅੰਮ੍ਰਿਤ ਆ, ਕਦੇ ਮਰਦਾ ਨਹੀਂ, ਅਮਰ ਆ ਉਹ।
ਤੇ ਫਿਰ ਮਾਤਾ ਨੇ ਪਤਾਸੇ ਪਾ ਕੇ ਘੋਲ ਕੇ ਸਿੱਖ ਦੇ ਵਿੱਚ ਮਠਿਆਸ ਪਾਤੀ, ਮਤਲਬ ਰਹਿਮ ਪਾਤਾ। ਮਿੱਠੇ ਵਿੱਚ ਆ ਜਿਹੜਾ ਖਾ ਕੇ ਸ਼ਾਂਤੀ ਆ ਜਾਂਦੀ ਆ। ਉਹ ਅੰਮ੍ਰਿਤ ਬਣਾ ਕੇ ਸਿੱਖਾਂ ਨੂੰ ਪਿਲਾਇਆ ਮਹਾਰਾਜ ਜੀ ਨੇ, ਫਿਰ ਆਪ ਛਕਿਆ, ਸਭ ਜਗਤ ਤਰਾਇਆ। ਤੇ ਸਿਰ ਤੇ ਪਰਨਾ, ਬਸ ਹੁਣ ਪਤਾ ਨਹੀਂ ਕੀ ਗੱਲਬਾਤ ਆ। ਮੈਂ ਹਿੰਦੂ ਧਰਮ 'ਚ ਆ, ਪਤਾ ਨਹੀਂ ਮੇਰਾ ਕਿੱਤਾ ਜਿਹੜਾ। ਧਰਮ ਨਹੀਂ ਕੋਈ ਮਾੜਾ, ਚਾਰੇ ਧਰਮ ਮਾੜੇ ਨਹੀਂ ਗੇ, ਸਿੱਖੀ ਤਾਂ ਹੈ ਟੌਪ ਦੀ ਆ। ਜਿਹਦਾ ਨਾਮ ਸਿੰਘ ਆ, ਉਹਨੇ ਅੰਮ੍ਰਿਤ ਛਕਿਆ ਹੋਇਆ ਮਹਾਰਾਜ ਜੀ ਦਾ। ਹਾਂਜੀ, ਹੁਣ ਮੇਰੇ ਕੋਲ ਬੈਠਾ ਸੀ ਇੱਕ ਮੁੰਡਾ ਸਾਡੇ ਪਿੰਡ ਦਾ, ਮੇਰੇ ਤੋਂ ਛੋਟਾ ਹੈ, ਉਹਦਾ ਨਾਮ ਵੀ ਗੁਰਮੁਖ ਆ। ਤੇ ਮੈਂ ਕਿਹਾ ਵੀ ਇੱਕੜ ਨਹੀਂ ਹੁੰਦਾ, ਨਾਮ ਰੱਖ ਕੇ ਥੋੜ੍ਹਾ ਗੁਰਮੁਖ ਬਣਦਾ, ਅੰਦਰੋਂ ਸਹੀ ਹੋਣਾ ਚਾਹੀਦਾ। ਮੈਂ ਇੱਕ ਦੋ ਪਰਸੈਂਟ ਹੈਗਾ ਮੇਰੇ ਹਿਸਾਬ ਨਾਲ, ਕਿਉਂਕਿ ਅਸੀਂ ਮਾਰਗ ਗੁਰੂਆਂ ਨੇ ਦੱਸਿਆ ਵੀ ਮੁੜਨਾ ਨਹੀਂ, ਸਿੱਧਾ ਜਾਣਾ ਉੱਥੇ, ਕੰਮ ਕਰਕੇ ਮੁੜ ਕੇ ਫਿਰ ਜੋ ਮਰਜ਼ੀ ਕਰੋ। ਤੇ ਇਹ ਜੀ ਮਨ ਦੀਆਂ ਭਾਵਨਾ ਸੀ ਆਪਣੀਆਂ, ਕਿਸੇ ਨਾਲ ਕੋਈ ਤਰਕ ਨਹੀਂ ਹੈਗਾ। ਜਿਵੇਂ ਕੱਲ੍ਹ ਪੂਰਨਮਾਸ਼ੀ ਸੀਗੀ, ਬਹੁਤ ਕੁਝ ਜੀ ਕਰਦਾ ਸੀ ਦੱਸਣ ਨੂੰ ਵੀ ਭਾਈ ਐਂ ਕਰੋ, ਸਿੱਖ ਐਂ ਕਰੋ। ਹਾਂਜੀ, ਆਪਣੇ ਮਰਜ਼ਾਦਾ ਵਿੱਚ ਰਹਿ ਕੇ। ਪੂਰਨਮਾ ਜਿਹੜੀ ਬਹੁਤ ਵਾਰੀ ਪਾਇਆ ਜੀ, ਸੋਲਾਂ ਕਲਾਂ ਸੰਪੂਰਨ ਹੁੰਦੇ ਆ। ਕ੍ਰਿਸ਼ਨ ਮਹਾਰਾਜ ਜੀ ਸੀਗੇ, ਬਾਬੇ ਨਾਨਕ ਦੀਆਂ ਤਾਂ ਕੋਈ ਕਲਾ ਹੀ ਨਹੀਂ ਸੀ ਹੈਗੀਆਂ, ਉਹ ਵੀ ਉਹਨਾਂ ਦਾ ਹੀ ਰੂਪ ਸੀ ਚਾਰੇ ਯੁੱਗ ਦੇ ਵਿੱਚ। ਗ੍ਰਸਤੀ ਆਏ ਨੇ ਸਾਰੇ ਜਿੰਨੇ ਗੁਰੂ ਪੀਰ ਪੈਗੰਬਰ, ਠੀਕ ਆ ਜੀ, ਸਾਰੇ ਆ, ਉਹਨਾਂ ਨੂੰ ਕਿਸੇ ਨੂੰ ਮਨਾਹੀ ਨਹੀਂ ਸੀ ਵੀ ਤੁਸੀਂ ਰੱਬ ਬਣਨਾ, ਵੀ ਹਾਂ ਤੁਸੀਂ ਵਿਆਹ ਨਹੀਂ ਕਰਾਉਣਾ। ਉਹ ਆਪ ਸੀ, ਮਨ ਸੀ ਉਹਨਾਂ ਦੇ ਅਕਾਲ ਪੁਰਖ ਦੇ। ਤੇ ਆਪਾਂ ਕਿਸੇ ਨੂੰ ਮਾੜਾ ਨਹੀਂ ਕਿਹਾ ਮੇਰੇ ਹਿਸਾਬ ਨਾਲ, ਕਿਸੇ ਨੂੰ ਲੱਗਣਾ ਨਹੀਂ ਚਾਹੀਦਾ ਜੀ। ਜਿੰਨਾ ਕੁ ਹੈਗਾ ਕੋਈ ਵੀ ਆ, ਚਾਹੇ ਮਾੜਾ ਮੇਰੇ ਵਰਗਾ, ਗਿਆਨ ਦੇ ਮੁਤਾਬਕ ਹੀ ਬੋਲਣਾ ਚਾਹੀਦਾ, ਹਊਆ ਚੈਲੰਜ ਨਹੀਂ ਕਰਨਾ ਚਾਹੀਦਾ। ਪਰ ਅਸੀਂ ਕੀਲੇ ਦੇ ਸਿਰ 'ਤੇ ਚੈਲੰਜ ਕਰ ਦਿੰਦੇ ਹਾਂ ਵੀ ਸਾਡਾ ਜਿਹੜਾ ਆਪਾਂ ਫਿਰ ਜੋਤਿਸ਼ ਦੇ ਵਿੱਚ ਆਉਂਦੇ ਹਾਂ, ਇੱਕ ਸ਼ਾਸਤਰ ਆ, ਜਿਹਨੇ ਪੜ੍ਹਿਆ ਪੀ ਐਚ ਡੀ ਕੀਤੀ ਆ, ਉਹ ਬੱਚੇ ਨੂੰ ਪਤਾ ਹੁੰਦਾ। ਮੈਂ ਟੀਚਰ ਨਹੀਂ ਹੈਗਾ, ਟੀਚ ਕਰਨੀ ਮੈਨੂੰ ਆਉਂਦੀ ਨਹੀਂ, ਸਟੂਡੈਂਟ ਵਿੱਚ ਬੈਠ ਕੇ ਸੁਣਨਾ ਆਉਂਦਾ ਅਕਾਲ ਪੁਰਖ ਦੀ ਕਿਰਪਾ ਨਾਲ। ਜਦੋਂ ਫਿਰ ਆਪਾਂ ਮਨ ਦੀ ਕਰਦੇ ਹਾਂ, ਫਿਰ ਗ੍ਰਹਿ ਨਕਸ਼ਤਰ ਕੰਮ ਕਰਦੇ ਨੇ। ਰਾਵਣ ਨੇ ਨੌ ਗ੍ਰਹਿਾਂ ਦੇ ਉੱਤੇ ਦੀ ਪੁੱਠੇ ਕਰਕੇ ਲੰਘਦਾ ਹੁੰਦਾ ਸੀਗਾ। ਫਿਰ ਉਹ ਕਿਉਂਕਿ ਥਿਰ ਨਹੀਂ ਰਹੇ, ਮਹਾਰਾਜ ਕਹਿੰਦੇ ਨੌਵੇਂ ਪਾਤਸ਼ਾਹ ਕਹਿੰਦੇ ਸੁਪਨੇ ਜਿਉਂ ਸੰਸਾਰ, ਇਹਦੀ ਕੋਈ ਸ਼ਮਤਾ ਨਹੀਂ, ਐ ਸਮ ਨਹੀਂ ਹੈਗਾ ਵੀ ਬੰਨਿਆ ਜਾਊ। ਇਹ ਘੜੀ ਆ, ਚੱਕਰ ਆ, ਘੁੰਮਦਾ ਚੰਦਰਮਾ ਸੂਰਜ ਆ ਮਹਾਰਾਜ ਜੀ ਕੋਲ, ਇੱਦਾਂ ਹੀ ਆ, ਉਹ ਸਮਾਂ ਹੈ, ਖੜਦਾ ਨਹੀਂ ਗਾ, ਨਾ ਚੰਗਾ ਨਾ ਮਾੜਾ। ਹਾਂ ਵੀ ਫਰਕ ਪੈ ਜਾਂਦਾ ਸਮੇਂ ਦੇ ਮੁਤਾਬਕ, ਬੰਦਾ ਭਾਵੁਕ ਹੋ ਜਾਂਦਾ, ਆਪਣੇ ਮਨ ਦੀ ਨਹੀਂ ਕਰਦਾ, ਕਿਸੇ ਦੇ ਮਨ ਦੀ ਮੰਨ ਕੇ ਕਰਦਾ। ਇਹ ਫਿਰ ਗ੍ਰਹਿ ਨਕਸ਼ਤਰ ਚੱਲ ਪੈਂਦੇ ਨੇ। ਜਿਹਦੇ ਕੋਲ ਅਕਾਲ ਪੁਰਖ ਆ, ਉਹ ਜਣ ਦੀ ਘੱਟ ਘਬਰਾਉਂਦਾ, ਟੈਨਸ਼ਨ ਘੱਟ ਹੁੰਦੀ ਆ ਉਹਨੂੰ, ਕਿਉਂਕਿ ਉਹਨੂੰ ਪਤਾ ਹੁੰਦਾ ਮੇਰੇ ਤੋਂ ਨਾ ਹੱਲ ਹੋਇਆ, ਮੇਰਾ ਗੁਰੂ ਕਰੂ, ਮੇਰਾ ਡੈਡੀ ਕਰੂ। ਤੇ ਇੱਦਾਂ ਨੇ ਜੀ ਇਹ ਹੈਗੇ ਨੇ ਆਪਣੇ ਮਨ ਦੇ ਵਿਚਾਰ, ਇਹ ਹਰ ਇੱਕ ਦੇ ਹੁੰਦੇ ਨੇ, ਮਾੜੇ ਚੰਗੇ। ਕਿਸੇ ਨੂੰ ਮਾੜਾ ਲੱਗਦਾ, ਕਿਸੇ ਨੇ ਮਾੜਾ ਬੋਲਿਆ ਉਹਨੂੰ ਚੰਗਾ ਲੱਗਦਾ। ਇਹ ਮਨ ਦੀ ਉਹ ਅੱਖ ਆ ਜਿਹੜੀ, ਜਿਵੇਂ ਆਪਾਂ ਗੁਰਮੁਖ ਬ੍ਰਹਮ ਗਿਆਨ ਵਿਦਿਆਲਾ ਵਿੱਚ ਆਪਣਾ ਪਕਸ਼ ਰੱਖਦੇ ਆ, ਉਹ ਚੀਜ਼ਾਂ ਨੇ ਜੀ। ਇਹ ਬਹੁਤ ਲੋਕ ਕਹਿੰਦੇ ਨੇ ਤਰਕ ਆ, ਕਮੈਂਟ ਕਮੈਂਟ ਵੀ ਕਈ ਤਰ੍ਹਾਂ ਦੇ ਹੁੰਦੇ ਨੇ। ਇੱਕ ਆਪਣੇ ਆਪ ਨੂੰ ਬੜਾ ਸਮਝ ਕੇ ਮਾਰਨਾ, ਇੱਕ ਉਹਨੂੰ ਨਮਸਕਾਰ ਕਰਨਾ, ਇੱਕ ਉਹ ਚੋਂ ਲੱਭਣਾ। ਠੀਕ ਹੈ ਜੀ। ਹੁਣ ਕਈ ਮੈਂ ਬਹੁਤੇ ਮਤਲਬ ਕਿਤਾਬਾਂ ਨਹੀਂ ਪੜ੍ਹਦਾ, ਨੈੱਟ 'ਤੇ ਨਹੀਂ ਰਹਿੰਦਾ, ਮੈਨੂੰ ਆਪਣਾ ਹੀ ਕੰਮ ਰਹਿੰਦਾ ਵੀ ਇਹਨੂੰ ਪਾ ਦਈਏ, ਆਹ ਜੁੜ ਗਿਆ। ਪਹਿਲਾਂ ਮੈਂ ਗੱਲ ਵੀ ਆਦਮੀ ਕਰਦਾ ਹੁੰਦਾ ਸੀ ਜਿਹੜੇ ਗਰੁੱਪ 'ਚ ਹੁੰਦਾ ਸੀ, ਜਾਂ ਜਿਹੜਾ ਮੈਨੂੰ ਲਾਇਕ ਕਰਦਾ ਸੀ ਪੰਦਰਾਂ ਵੀਹ ਦਿਨ, ਤਾਂ ਉਹਦੇ ਨਾਲ ਮੈਂ ਗੱਲਬਾਤ ਕਰਦਾ ਸੀ ਵੀ ਭਾਈ ਤੂੰ ਮੈਨੂੰ ਲਾਇਕ ਕਰਦਾ, ਤੈਨੂੰ ਕੀ ਚੰਗਾ ਲੱਗਦਾ, ਹੈ ਨਾ। ਇੱਕ ਵਾਰ ਤਾਂ ਇੱਕ ਦਿਨ 'ਤੇ ਛੱਡਤਾ, ਇਹਦਾ ਆਹ ਹਿਸਟਰੀ ਆ। ਇੱਕ ਜਿਹੜਾ ਮੇਰੇ ਕੋਲ ਅਠਾਰਾਂ ਦਾ ਤੱਕ ਜੁੜਿਆ ਹੋਇਆ, ਹੈ ਨਾ ਜੀ, ਤੇ ਕੁਛ ਨਾ ਕੁਛ ਤਾਂ ਕਹਿੰਦੇ ਵੀ ਫਰਕ ਪੈਂਦਾ ਸੰਗਤ ਦਾ। ਹੁਣ ਪਰਸੋਂ ਚੌਥੇ ਮੈਂ ਉਹਨੂੰ ਆਪਣਾ ਭਰਾ ਸੀ ਛੋਟਾ, ਉਹਦੇ ਨਾਲ ਗੱਲਬਾਤ ਹੋਈ। ਮੈਂ ਕਿਹਾ ਵੀ ਆਹ ਸੁਣ ਤਾਂ ਵੀ ਵਧੀਆ ਚੀਜ਼ ਪਾਉਂਦਾ ਬਾਹਮਣ ਸਮਾਰ। ਉਹ ਕਹਿੰਦਾ ਵੀ ਉਹ ਸੁਣੀ ਆ, ਉਹਨੂੰ ਗੱਲਾਂ ਵਧੀਆ ਲੱਗੀਆਂ। ਉਹ ਕਹਿੰਦਾ ਬਾਬਾ ਚੱਕ ਮੈਨੂੰ ਕਿਤੇ ਬਾਹਮਣ ਨਾ ਬਣਾ ਦੇ। ਉਹ ਗੱਲ ਸਹੀ ਆ, ਜਿਹੜਾ ਸੁਣਦਾ ਉਹਦੇ 'ਤੇ ਅਸਰ ਪੈਂਦਾ। ਚੰਗੇ ਦਾ ਮਾੜਾ ਪੈ ਜਾਂਦਾ, ਮਾੜੇ ਦਾ ਚੰਗਾ ਪੈ ਜਾਂਦਾ। ਠੀਕ ਹੈ ਜੀ। ਅਤੇ ਫਰਕ ਜ਼ਰੂਰ ਪੈਂਦਾ। ਜਦੋਂ ਆਪਾਂ ਰੋਡ 'ਤੇ ਤੁਰੇ ਜਾਂਦੇ ਹਾਂ, ਫਿਰ ਹੋਰ ਹੁੰਦੇ ਹਾਂ, ਕਿਸੇ ਸਾਧਨ 'ਤੇ, ਬੱਸ ਗੱਡੀ ਜੋ ਵੀ ਬਹਿ ਗਏ, ਉਸ ਸਮੇਂ ਮਾਹੌਲ ਨੇ ਉਸ ਹਿਸਾਬ ਨਾਲ ਵਰਤਣਾ। ਦਸਵੇਂ ਪਾਤਸ਼ਾਹ ਨੇ ਉੱਥੇ ਕਲਗੀ ਨਹੀਂ ਲਾਈ, ਕਛਹਿਰਾ ਸੀਗਾ, ਸਭ ਕੁਝ ਸੀਗਾ, ਸਿੱਖ ਸੀਗੇ। ਤੇ ਉਹਨਾਂ ਨੇ ਉੱਥੇ ਫਿਰ ਪੱਗ ਗੋਲ ਬੰਨੀ ਜਿੱਥੇ ਗਏ, ਮੋਢੇ ਖੇਸ ਰੱਖਿਆ, ਤਲਵਾਰ ਨਹੀਂ ਰੱਖੀ, ਤੇ ਧੋਤੀ ਲਾਈ ਮਹਾਰਾਜ ਨੇ, ਜੈਸਾ ਦੇਸ ਵੈਸਾ ਭੇਸ। ਵੀ ਫਿਰ ਉਹਨਾਂ ਨੂੰ ਵਧੀਆ ਲੱਗਿਆ ਵੀ ਯਾਰ ਰੱਬ ਵੀ ਇਹ ਭੇਸ ਵਿੱਚ ਆ, ਰੱਬ ਸਾਰਿਆਂ ਭੇਸਾਂ 'ਚ ਆ, ਉਹ ਨਹੀਂ ਹੈਗਾ, ਉਹਨੂੰ ਮੰਨਣਾ ਬਸ। ਕ੍ਰਿਸ਼ਨ ਮਹਾਰਾਜ ਜੀ ਨੂੰ ਕਹਿੰਦੇ ਇੱਕ ਗੋਪੀ ਦੇ ਘਰ ਚਲੇ ਗਏ, ਉਹਨੇ ਜਦੋਂ ਨਾਮ ਸੁਣਿਆ ਮਹਾਰਾਜ ਜੀ ਦਾ ਵੀ ਕ੍ਰਿਸ਼ਨ ਮੁਰਲੀ ਵਾਲਾ ਆ ਗਿਆ, ਸ਼ਾਇਦ ਨਹਾਉਂਦੀ ਸੀ, ਇਤਿਹਾਸਕਾਰ ਲਿਖਦੇ ਨੇ। ਆ ਮੇਰਾ ਵੀਰ ਇੱਕ ਜੁੜਿਆ ਹੋਇਆ ਆਪਣੇ ਲਿੰਕ ਨਾਲ ਬਾਈ, ਠੀਕ ਆ। ਹੌਲੀ ਹੌਲੀ ਜੁੜਦੇ ਜੁੜਦੇ ਇੱਕ ਤੋਂ ਹਜ਼ਾਰ ਲੱਖ ਕਰੋੜ ਸੰਖ ਨੀਲ ਦਹਿ ਨੀਲ ਇੱਦਾਂ ਚਲੇ ਜਾਂਦੇ ਨੇ। ਹੁਣ ਦੋ ਹੋ ਗਏ, ਉਹਦੇ ਬਾਅਦ ਚ ਵਿੱਚ ਕਹਿਣਗੇ ਪੂਰੀ ਸੁਣਿਓ, ਐਂ ਕਰਿਓ। ਮੈਂ ਤਾਂ ਹੀ ਨਹੀਂ ਕਹਿੰਦਾ ਵੀ ਸਬਸਕ੍ਰਾਈਬ ਕਰੋ, ਗਾਂਹ ਭੇਜੋ, ਹਨਾ। ਪਰ ਜਦੋਂ ਅਸੀਂ ਬੋਲਦੇ ਹਾਂ ਮਹਾਰਾਜ, ਬਹੁਤ ਸੋਚ ਕੇ ਬੋਲਣਾ ਪੈਂਦਾ ਵੀ ਸੁਣਨੇ ਵਾਲਾ ਸਾਨੂੰ ਮਾੜਾ ਨਾ ਕਹੇ। ਹਾਂਜੀ, ਉਹ ਇੱਕ ਵੀਰ ਜੁੜਿਆ, ਇੱਕੋ ਰਹਿ ਗਿਆ, ਚੱਲ ਰਿਹਾ, ਉਹ ਜ਼ੀਰੋ ਤੇ ਦੋ ਹੋ ਗਏ, ਦੋ ਜੁੜ ਕੇ ਟੁੱਟ ਗਏ। ਤੇ ਚਲੋ ਕੋਈ ਗੱਲ ਨਹੀਂ, ਟੁੱਟ ਭੰਨ ਦੇ ਵਿੱਚ ਜਿਹੜਾ ਹਾਰਦਾ ਉਹਨੂੰ ਪਤਾ ਹੁੰਦਾ ਜਿੱਤਾਂਗੇ। ਹਾਰ ਵਧੀਆ ਹੁੰਦੀ ਆ, ਹੰਕਾਰ ਨਹੀਂ ਦਿੰਦੀ, ਥੱਲਿਓਂ ਚੱਲਦਾ ਜੀ। ਇਹ ਮੈਂ ਸਿੱਖਿਆ ਨਹੀਂ ਜੀ ਕਿਸੇ ਤੋਂ, ਮਾੜਾ ਮੋਟਾ ਗਿਆਨ ਆ ਕਰ ਲਈਦਾ, ਕਈ ਵਾਰੀ ਭਾਵੁਕ ਵੀ ਹੋ ਜਾਈਦਾ, ਬੰਦ ਨਹੀਂ ਹੁੰਦਾ। ਫਿਰ ਉਹ ਕਈ ਵਾਰੀ ਬੋਲਣ ਵਾਲਿਆਂ ਮਨ ਦੀਆਂ ਗੱਲਾਂ ਹੁੰਦੀਆਂ ਨੇ, ਸੀਕਰੇਟ ਹੁੰਦੀ ਆ, ਉਹ ਮਨ ਦੇ ਨਾਲ ਹੀ ਹੁੰਦੀ ਆ, ਜੇ ਬਾਹਰ ਨਿਕਲਦੀ ਉਹਦਾ ਹਊਆ ਬਣ ਜਾਂਦਾ, ਗੱਲ ਕੁਛ ਵੀ ਨਹੀਂ ਹੁੰਦੀ। ਆਪਾਂ ਅੰਗਹੀਣ ਆ, ਮਨ ਤੋਂ ਹੀਣ ਆ, ਤਨ ਤੋਂ ਹੀਣ ਆ, ਆਪਣੇ ਕੋਲ ਮਹਾਰਾਜ ਕੋਈ ਗੁਣ ਨਹੀਂ ਹੈਗਾ, ਔਗਣਾਂ ਦਾ ਭਰਿਆ ਹੋਇਆ। ਜੇ ਬਖਸ਼ ਲਵੇ ਵਧੀਆ ਗੱਲ ਆ, ਨਾ ਬਖਸ਼ੇ ਉਹਦੀ ਮਰਜ਼ੀ ਆ, ਉਹਦੀ ਪਤਨੀ ਆ, ਪਤੀ ਜਿਵੇਂ ਮਰਜ਼ੀ ਰੱਖੇ, ਮਾੜਾ ਏ ਚੰਗਾ ਏ। ਪਤਨੀ ਨੂੰ ਵੀ ਪਤੀ ਮੰਨਣਾ ਚਾਹੀਦਾ, ਪਤੀ ਨੂੰ ਵੀ ਪਤਨੀ ਮੰਨਣਾ ਚਾਹੀਦਾ। ਉਹ ਲਕਸ਼ਮੀ ਆ, ਨਾਰਾਇਣੀ ਆ, ਜਗ ਜਨਨੀ ਆ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਵੀ ਲਿਖਿਆ, ਕਹਿੰਦੇ ਵੀ ਰਾਜੇ ਜੰਮਦੀ ਆ, ਫਿਰ ਮਾੜੀ ਕਿਉਂ ਆ, ਕਿਉਂ ਸਤੀ ਪ੍ਰਥਾ ਹੋਈ ਆ? ਪਰ ਹੁਣ ਮੇਰੀਆਂ ਭੈਣਾਂ ਬੀਬੀਆਂ ਕਈ ਸੁੱਖ ਮਿਲ ਜਾਂਦਾ ਫਿਰ ਬੰਦੇ ਨੂੰ ਹੰਕਾਰ ਦਾ, ਮੇਰੇ ਵਰਗਾ ਵੀ ਮੇਰੇ ਵਰਗਾ ਕੋਈ ਨਹੀਂ ਆ।
ਲੰਬੀ ਵੀਡੀਓ ਹੋ ਗਈ ਮਹਾਰਾਜ। ਕੋਈ ਵੀ ਤਿਉਹਾਰ ਹੋਵੇ, ਕੋਈ ਵੀ ਦਿਨ ਹੋਵੇ, ਜਿਵੇਂ ਹੁਣ ਚੌਥਾ, ਪੰਜਵਾਂ, ਛੇਵਾਂ, ਇੱਦਾਂ ਹੀ ਜਿਵੇਂ ਸਿੰਘ ਰਾਸ਼ੀ ਆ ਪੰਜਵੀਂ ਆ, ਪਿਛਲੇ ਵੀ ਮੇਸ਼ ਤੋਂ ਲੈ ਕੇ, ਤੇ ਕੰਨਿਆ ਰਾਸ਼ੀ ਆ ਛੇਵੀਂ, ਸੱਤਵੀਂ ਤੁਲਾ, ਅੱਠਵੀਂ, ਨੌਵੀਂ, ਦਸਵੀਂ ਮੀਨ ਆ, ਫਿਰ ਬਾਰ੍ਹਵੀਂ, ਗਿਆਰ੍ਹਵੀਂ ਕੁੰਭ ਆ। ਉਹ ਮਹੀਨੇ ਦੇ ਵਿੱਚ ਪਤਾ ਲੱਗਦਾ ਹੁੰਦਾ ਕਿਹੜੀ ਰਾਸ਼ੀ ਨੂੰ ਕੀ ਮਿਲਣਾ। ਸਾਡੇ ਨਾਲ ਜੁੜਦਾ ਨਹੀਂ, ਇੱਕ ਵੀਰ ਹੋਰ ਜੁੜ ਪਿਆ। ਸੁਣਦੇ ਨੇ ਵੀ ਕੀ ਆ ਸੱਚ ਆ, ਨੈੱਟ ਉੱਤੇ ਸਾਰਾ ਸੱਚ ਨਹੀਂ ਹੈਗਾ, ਸਾਰਾ ਝੂਠ ਵੀ ਨਹੀਂ ਹੈ। ਜੇ ਉਹ 'ਤੇ ਸੌ ਵੀਡੀਓ ਪੈਂਦੀ ਆ ਤਾਂ ਮੇਰੇ ਹਿਸਾਬ ਨਾਲ ਇੱਕ ਦੋ ਤਾਂ ਸਹੀ ਪੈਂਦੀਆਂ ਨੇ। ਤਿੰਨ ਜੁੜ ਗਏ। ਹਾਂ ਮਹਾਰਾਜ, ਤੀਜੇ ਬੰਦੇ ਨੂੰ ਨਮਸਕਾਰ ਆ ਮਹਾਰਾਜ। ਤਿੰਨ ਹੋ ਗਏ, ਤਿੰਨ ਬਹੁਤ ਨੇ। ਇਹਨਾਂ ਚੋਂ ਇੱਕ ਨੇ ਸੁਣ ਲਿਆ, ਵਧੀਆ ਮਹਾਰਾਜ। ਬਹੁਤਾ ਬੋਲਣ ਝੱਖਣ ਹੋਏ ਮਹਾਰਾਜ ਕਹਿੰਦੇ, ਬਹੁਤਾ ਬੋਲਣਾ ਵੀ ਇੱਕ ਹਨੇਰੀ ਹੁੰਦੀ ਆ। ਉਹ ਟੁੱਟ ਗਿਆ ਮੇਰਾ ਵੀਰ, ਦੋ ਰਹਿ ਗਏ। ਹਾਰ ਜਿੱਤ ਵਿੱਚੇ ਜਿੱਤ ਹੁੰਦੀ ਆ। ਦੋ ਚੱਲਦੇ ਨੇ ਮੇਰੇ ਵੀਰ, ਇੱਕ ਉਹ ਵੀ ਟੁੱਟ ਗਿਆ ਇੱਕ। ਚਲੋ ਠੀਕ ਆ ਜੀ, ਇਹਨਾਂ ਨੂੰ ਛੱਡੋ, ਇਹ ਮਤਲਬ ਸਮਾਂ ਹੈ ਆਉਂਦਾ ਜਾਂਦਾ। ਇੱਕ ਵੀਰ ਹੋਰ ਜੁੜ ਗਿਆ, ਦੋ ਤਿੰਨ ਦੋ ਤਿੰਨ ਇੱਕ ਦੋ ਜ਼ੀਰੋ। ਹਾਂਜੀ, ਸੱਟੇ ਵਾਲਿਆਂ ਨੂੰ ਮੈਂ ਕਹਿਣਾ ਹੁੰਦਾ, ਸੱਟਾ ਇੱਕਦਮ ਜਿਹੜਾ ਆਉਂਦਾ ਕੋਈ ਵੀ ਆ, ਜੇ ਪਹਿਲੀ ਕਲਾਸ ਵਾਲੇ ਕੋਲ ਦਸਵੀਂ ਦੀ ਵਿੱਦਿਆ ਆਉਣ ਲੱਗ ਜਾਵੇ ਫਿਰ ਗਲਤ ਆ। ਜੇ ਉਹ ਥੱਲੇ ਹੋ ਜਾਂਦਾ ਉਹਨੂੰ ਪਤਾ ਹੈ ਪਹਿਲੀ, ਦੂਜੀ, ਤੀਜੀ, ਚੌਥੀ, ਇੱਕ ਬੰਦਾ ਫਿਰ ਇੱਕੋ ਰਹਿ ਗਿਆ ਜੀ, ਅਤੇ ਉਸ ਹਿਸਾਬ ਨਾਲ ਚੱਲੇ ਫਿਰ ਉਹਨੂੰ ਫਲ ਮਿਲਦਾ। ਹਾਂਜੀ, ਅਤੇ ਬਾਰਾਂ ਵਜੇ ਤੋਂ ਬਾਅਦ ਦਾ ਆਪਾਂ ਲਾਈਵ ਟਾਈਮ ਰੱਖਦੇ ਹਾਂ ਜੀ। ਜੁੜਦੇ ਰਹੋ ਮੇਰਾ ਵੀਰ, ਹੌਸਲਾ ਓਕੇ ਹੀ ਕਰ ਦਿਆ ਕਰੋ ਵੀ ਇਹ ਸੁਣਦੇ ਨੇ। ਜਿਹੜਾ ਉਸ ਵਿੱਚ ਕੋਈ ਸੁਣਦਾ ਫਿਰ ਉਹ ਕਲਾਕਾਰ ਕਹਿ ਲਓ, ਸ਼ਾਸਤਰਕਾਰ ਕਹਿ ਲਓ, ਕੋਈ ਵੀ ਆ, ਉਹਨੂੰ ਹੌਸਲਾ ਹੁੰਦਾ ਵੀ ਕੋਈ ਦੇਖ ਰਿਹਾ ਨਾ ਜੀ। ਫਿਰ ਉਹ ਦੇਖ ਕੇ ਬੋਲਦਾ ਨਾ ਵੀ ਖਬਰਾਂ ਕਿੱਡਾ ਪੜ੍ਹਿਆ ਲਿਖਿਆ ਹੋਊਗਾ। ਆ ਵੀਰ ਇੱਕ ਫੇਰ ਜੁੜ ਗਿਆ। ਆਪਾਂ ਲਾਈਵ ਟਾਈਮ ਦਾ ਜਿਹੜਾ ਲਾਇਆ ਵਾ ਜਿਹੜਾ ਉਹਦਾ ਟਾਈਮ ਰੱਖਾਂਗੇ। ਹੁਣ ਗਰਮੀ ਆ ਜੀ, ਖੰਘ, ਨਜ਼ਲਾ ਵਗੈਰਾ ਇੱਦਾਂ ਮੌਸਮ ਦੇ ਹਿਸਾਬ ਨਾਲ। ਫੇਰ ਇੱਕ ਰਹਿ ਗਿਆ। ਮੇਰੇ ਵੀਰ ਨੇ ਇੱਕ ਦੋ ਗੱਲਾਂ ਸੁਣੀਆਂ ਨੇ। ਇਹ ਜੀ ਦਵਾਈ ਆ ਜਿਹੜੀ ਥੋੜ੍ਹੀ ਕੌੜੀ ਹੁੰਦੀ ਆ, ਦੇਸੀ ਦਵਾਈ ਤੇ ਭੂਮੀ ਆਂਵਲਾ ਆਪਣੇ ਕੋਲ ਬਣਾਇਆ ਹੋਇਆ, ਜਿਹਨੇ ਸੁਣਿਆ ਗਾਹਾਂ ਸ਼ੇਅਰ ਕਰਿਓ, ਜ਼ਰੂਰ ਕਰਿਓ ਜੀ, ਕਿਉਂਕਿ ਕਈ ਵਾਰੀ ਮੇਰੇ ਵਰਗੇ ਨੂੰ ਨਹੀਂ ਵਧੀਆ ਲੱਗਦਾ। ਮਾਂ ਕਈਆਂ ਨੂੰ ਸਵਾਦ, ਕਈਆਂ ਨੂੰ ਹੈ ਨਾ ਬਾਦੀ, ਕਈਆਂ ਨੂੰ ਸਵਾਦੀ। ਅਤੇ ਆਪਾਂ ਗਿਆਨੀ ਨਹੀਂ ਹੈਗੇ ਬਹੁਤੇ ਦੱਸਣੇ ਵਾਲੇ, ਬੋਲਣ ਵਾਲੇ ਨਾ। ਮੇਰਾ ਵੀਰ ਇੱਕ ਸੁਣ ਰਿਹਾ ਮੇਰੇ ਹਿਸਾਬ ਨਾਲ। ਅਤੇ ਦੁਨੀਆ ਦਾ ਏਮ ਪਤਾ ਕੀ ਆ? ਅਲੱਗ ਅਲੱਗ ਆ, ਜਿੰਨੇ ਕਰੋੜ ਅਸੰਖ ਸੰਖਿਆ ਆਪਣੀ, ਪੰਜਾਬ ਦੀ ਕਹਿ ਲਓ, ਹਿੰਦੁਸਤਾਨ ਦੀ ਕਹਿ ਲਓ, ਵਰਲਡ ਦੀ ਕਹਿ ਲਓ, ਉਹਨਾਂ ਦੇ ਵਿੱਚੋਂ ਜਿਵੇਂ ਜੱਗ ਵਿੱਚ ਆਪਾਂ ਨੇ ਹੁਣ ਸ਼ਨੀ ਦੇਵ ਦਾ ਜਯੰਤੀ ਆ ਰਹੀ ਆ, ਐਤਵਾਰ ਦੀ ਹੋਈ ਸ਼ਾਇਦ, ਮਹਾਰਾਜ ਦੀ ਕਿਰਪਾ ਨਾਲ, ਮੈਂ ਦੇਖੀ ਵੀ ਨਹੀਂ, ਅਤੇ ਆ ਰਹੀ ਆ ਮਹਾਰਾਜ ਇਹ ਮਹੀਨੇ 'ਚ। ਅਤੇ ਕਈਆਂ ਨੇ ਪਹਿਲੀ ਤੋਂ ਸ਼ੁਰੂ ਕਰਤੀ, ਕਿਸੇ ਨੇ ਮਹੀਨਾ ਹੀ ਹੁੰਦੀ ਆ ਉਹਨਾਂ ਦਾ ਸ਼ਨੀ ਦੇਵ ਦਾ, ਜੇਠਾ ਮਹੀਨਾ ਜਿਹੜਾ, ਜੇਠ ਦੇ ਮਹਾਰਾਜ ਜੀ ਹੋਏ ਨੇ। ਅਤੇ ਦਸਵੇਂ ਪਾਤਸ਼ਾਹ ਸੀਗੇ ਉਹ ਅਸ਼ਟਮੀ ਦੇ, ਅਸ਼ਟਮੀ ਰਵੀਵਾਰਾ ਦੱਸਿਆ ਉਹਨਾਂ ਨੇ। ਉਹਨਾਂ ਦਾ ਅਸ਼ਟਮੀ ਜਿਵੇਂ ਆਪਣਾ ਪੰਜਾਬੀਆਂ ਚੱਲਦੀ ਹੈ ਦੇਸੀ 'ਚ, ਦੇਸੀ ਮਹੀਨੇ ਅੱਠਵੀਂ ਨੌਵੀਂ ਇਹ ਹਿੰਦੀ ਆ, ਅਸ਼ਟਮੀ ਰਵੀਵਾਰਾ। ਕ੍ਰਿਸ਼ਨ ਮਹਾਰਾਜ ਜੀ ਵੀ ਇੱਕਣੇ ਸੀ। ਸਾਰੇ ਮਹਾਂਪੁਰਸ਼ ਸਾਰੇ ਦਿਨਾਂ ਨਾਲ ਲਿੰਕ ਰੱਖਦੇ ਨੇ। ਉਹ ਐ ਨਹੀਂ ਵੀ ਅੱਜ ਵੀਰਵਾਰ ਆ ਵੀ ਅੱਜ ਕੁਛ ਕਰਨਾ ਨਹੀਂ ਗਾ ਨਾ, ਉਹ ਗਿਆਨ ਦਾ ਦਿਨ ਆ ਵੀਰਵਾਰ, ਵੀਰ ਯੋਧਾ, ਬੁੱਧਵਾਰ ਦਿਮਾਗ ਦਾ ਏ। ਇਹ ਇੱਦਾਂ ਹੀ ਆ ਜੀ, ਫਿਰ ਛੱਡ ਕੇ ਦੇਖੋਗੇ ਨਾ, ਮੰਨੋ ਨਾ, ਮੰਨੋ ਨਾ ਐਤਵਾਰ ਨੂੰ, ਮਤਲਬ ਸੋਮਵਾਰ ਨੂੰ, ਸ਼ਨੀਵਾਰ ਨੂੰ। ਜਦੋਂ ਤੁਸੀਂ ਇਹਨਾਂ ਤੋਂ ਬਿਨਾਂ ਦਿਨ ਨਹੀਂ ਗਿਣ ਸਕਦੇ, ਤੁਹਾਡਾ ਮਹੀਨਾ ਵਿਗੜ ਜਾਣਾ। ਜਨਵਰੀ ਫਰਵਰੀ ਹੈ ਨਾ, ਵਿੱਚ ਦਿਨ, ਫਿਰ ਘੜੀਆਂ, ਪਲ। ਅਤੇ ਇੱਕੀ ਮਿੰਟ ਦੀ ਹੋ ਗਈ। ਨਮਸਕਾਰ ਆ ਚਾਰੇ ਧਰਮਾਂ ਨੂੰ। ਕੋਈ ਗਲਤੀ ਵਿੱਚ ਗਲਤ ਬੋਲ ਗਿਆ ਹੋਵਾਂ, ਉਹ ਆਪਣਾ ਨੰਬਰ ਆ, ਇਹਦੇ ਉੱਤੇ ਲੱਗਦਾ ਨਹੀਂ ਹੁੰਦਾ ਕਹਿੰਦੇ ਲੈਬ 'ਚ, ਸਤੱਤਰ ਜ਼ੀਰੋ ਅਠੱਤਰ ਤੇਈ ਪੰਜ ਚੁਤਾਲੀ। ਅਤੇ ਇੱਕ ਹੋਰ ਆਪਣੇ ਬੱਚੇ ਨੇ, ਭੈਣ ਭਰਾ ਕਹਿ ਲਓ, ਕੋਈ ਵੀ ਲਿੰਕ ਆ, ਉਹਨਾਂ ਦਾ ਨੰਬਰ ਪਾਵਾਂਗੇ। ਲੇਡੀਜ਼ ਉਹਦੇ ਨਾਲ ਦੇਸੀ ਦਵਾਈ ਵਾਸਤੇ ਕੋਈ ਵੀ ਬਿਮਾਰੀ ਦੱਸ ਕੇ ਉਹ ਤੋਂ ਸਖੀ ਸਹੇਲੀ ਤੋਂ ਆਪਣਾ ਸੁੱਖ ਲੈ ਸਕਦੀ ਹੈ, ਜੇ ਆਪ ਬਣਾ ਸਕਦੀ ਆ। ਉਹ ਮੇਰਾ ਵੀਰ ਇੱਕ ਫੇਰ ਟੁੱਟ ਗਿਆ, ਜ਼ੀਰੋ ਜ਼ੀਰੋ ਆ ਗਈ। ਤੇ ਆਪਾਂ ਵੀ ਹੁਣ ਫਤਿਹ ਬੁਲਾਈਏ। ਹਸਤ ਰੇਖਾ ਦੇ ਵਿੱਚ ਲਾਈਵ ਦੇ ਵਿੱਚ ਬੈਠ ਕੇ ਜਾਂ WhatsApp 'ਤੇ ਨੰਬਰ 'ਤੇ ਉਹ ਆਪਣੇ ਨਾਲ ਆਪਣੇ ਗੁਣ ਪੁੱਛ ਸਕਦਾ ਵੀ ਤੁਹਾਡੇ ਵਿੱਚ ਕੀ ਗੁਣ ਆ, ਉਹਦੇ ਹਿਸਾਬ ਨਾਲ ਚੱਲਿਓ, ਸਾਡੇ ਮੁਤਾਬਕ ਚੱਲਿਓ ਚਾਲੀ ਦਿਨ। ਬਾਕੀ ਤੁਹਾਡੀ ਜ਼ਿੰਦਗੀ ਆ, ਜੋ ਕੁਛ ਕਰਨਾ ਉਸ ਹਿਸਾਬ ਨਾਲ ਕਰਿਓ। ਚੰਗਾ ਜੀ, ਫਤਿਹ ਗੁਰਮੁਖ ਸਿੰਘ ਪੰਡਤ ਦਾ। ਸਾਰੇ ਚੜ੍ਹਦੀ ਕਲਾ 'ਚ ਹੋਵਣ, ਸੁੱਖੀਆਂ ਮਾਣਨ, ਉਹਨਾਂ ਨੂੰ ਕਦੇ ਦੁੱਖ ਨਾ ਮਿਲੇ ਜੀ, ਚੜ੍ਹਦੀ ਕਲਾ ਹੋਵੇ। ਸੁੱਖ ਮਾਣਨ ਦੇ ਨਾਲ।